ਚਾਰ ਅਗਸਤ ਨੂੰ ਸਿੱਕਮ ਦੇ ਵਿੱਚ ਇੱਕ ਸੜਕ ਬਣਾਉਣ ਦੇ ਸਮੇਂ ਹੋਈ ਦੁਰਘਟਨਾ ਦੇ ਵਿੱਚ ਸ਼ਹੀਦ ਹੋਏ ਲੌਂਸ ਨਾਇਕ ਰਿੰਕੂ ਸਿੰਘ ਦੀ ਮ੍ਰਿਤਕ ਦੇਹ ਨੂੰ ਹੁਣ ਪਿੰਡ ਦੇ ਵਿੱਚ ਲਿਆਂਦਾ ਗਿਆ ਅਤੇ ਪੂਰੇ ਪਿੰਡ ਦੇ ਵਿੱਚ ਇਸ ਦੇ ਨਾਲ ਸੋਗ ਦੀ ਲਹਿਰ ਦੌੜ ਗਈ ਹੈ। ਵੱਡੀ ਗਿਣਤੀ ਦੇ ਵਿੱਚ ਮ੍ਰਿਤਕ ਦੇਹ ਦੇ ਦਰਸ਼ਨਾਂ ਦੇ ਲਈ ਲੋਕ ਉੱਥੇ ਪਹੁੰਚ ਰਹੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਖੇਡ ਸਟੇਡੀਅਮ ਦੇ ਵਿੱਚ ਹੀ ਲੌਂਸ ਨਾਇਕ ਰਿੰਕੂ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ Sangrur ਜ਼ਿਲ੍ਹੇ ਦੇ ਪਿੰਡ ਨਮੋਲ ਦਾ ਫੌਜੀ ਜਵਾਨ ਲੌਂਸ ਨਾਇਕ ਰਿੰਕੂ ਸਿੰਘ ਆਪਣੀ ਡਿਊਟੀ ਦੇ ਦੌਰਾਨ ਸਿੱਕਮ ਦੇ ਵਿੱਚ ਸ਼ਹੀਦ ਹੋ ਗਿਆ ਸੀ। ਰਿੰਕੂ ਸਿੰਘ ਪਚਵੰਜਾ ਇੰਜੀਨੀਅਰ ਰੈਜੀਮੈਂਟ ਯੂਨਿਟ ਵਿੱਚ ਸੇਵਾ ਨਿਭਾ ਰਹੇ ਸਨ ਅਤੇ ਉਹ ਦੋ ਹਜ਼ਾਰ ਸੋਲਾਂ ਦੇ ਵਿੱਚ ਭਾਰਤੀ ਫੌਜ 'ਚ ਭਰਤੀ ਹੋਏ ਸਨ। ਰਿੰਕੂ ਸਿੰਘ ਨਾਲ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਹ ਸਿੱਕਮ 'ਚ ਆਰਮੀ ਰੋਡ ਬਣਾਉਣ ਦਾ ਕੰਮ ਕਰ ਰਹੇ ਸਨ ਅਤੇ ਕੰਕਰੀਟ ਮਸ਼ੀਨ ਦਾ ਸਟੀਅਰਿੰਗ ਅਚਾਨਕ ਲੋਕ ਹੋ ਗਿਆ ਅਤੇ ਮਸ਼ੀਨ ਕੰਟਰੋਲ ਤੋਂ ਬਾਹਰ ਹੋ ਗਈ। ਇਸੇ ਦੌਰਾਨ ਰਿੰਕੂ ਸਿੰਘ ਸ਼ਹਾਦਤ ਦਾ ਜਾਮ ਪੀ ਗਏ। ਸ਼ਹੀਦ ਰਿੰਕੂ ਸਿੰਘ ਆਪਣੇ ਪਿੱਛੇ ਮਾਤਾ ਪਿਤਾ ਅਤੇ ਆਪਣੇ ਵੱਡੇ ਭਰਾ ਨੂੰ ਛੱਡ ਗਏ ਹਨ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਅਤੇ ਪੂਰੇ ਪਿੰਡ ਨਮੋਲ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਿੰਡ ਵਾਸੀ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚ ਰਹੇ ਨੇ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਰਿੰਕੂ ਸਿੰਘ ਫੌਜੀ ਜਵਾਨ ਹੋਣ ਦੇ ਨਾਲ ਨਾਲ ਇੱਕ ਚੰਗਾ ਖਿਡਾਰੀ ਵੀ ਸੀ। ਉਹਨਾਂ ਨੇ ਦੱਸਿਆ ਕਿ ਰਿੰਕੂ ਸਿੰਘ ਦਾ ਅੰਤਿਮ ਸੰਸਕਾਰ ਪਿੰਡ ਦੇ ਖੇਡ ਸਟੇਡੀਅਮ ਦੇ ਵਿੱਚ ਹੀ ਕੀਤਾ ਜਾਵੇਗਾ ਅਤੇ ਉਸ ਦੀ ਯਾਦ ਦੇ ਵਿੱਚ ਇੱਕ ਯਾਦਗਾਰੀ ਗੇਟ ਵੀ ਉਸਾਰਿਆ ਜਾਵੇਗਾ।
शहीदों की चिताओं पर लगे मेले, वतन पे मिटने वालों का बाकी नशा होगा। ਇਹ ਬਹੁਤ ਵਧੀਆ ਸਿਆਣਾ ਮੁ- ਮੁੰਡਾ ਸੀਗਾ ਤੇ ਸੋ ਇਹਨੂੰ ਸੋਲਾਂ ਚ ਹੀ ਹੋ ਗਿਆ ਫੌਜ ਵਿੱਚ ਗਏ ਨੂੰ, ਸੋਲਾਂ ਵਿੱਚ ਹੋ ਗਿਆ ਸੀ। ਉੱਥੇ ਪਹਾੜਾਂ ਦੇ ਵਿੱਚ ਕੋਈ ਸੜਕ ਸਾਫ਼ ਦੌਰਾਨ ਕਰਨ ਹਾਦਸਾ ਵਾਪਰ ਗਿਆ। ਮੁੰਡਾ ਬਹੁਤ ਵਧੀਆ ਸੀ, ਬਹੁਤ ਲਾਇਕ ਸੀਗਾ ਤੇ ਦੋ ਭਰਾ ਸੀ ਤੇ ਵੱਡਾ ਵਿਆਹ ਹੋਇਆ ਹੈਗਾ ਇੱਕ, ਅਹ, ਹਜੇ ਮੈਰਿਜ ਨਹੀਂ ਹੋਈ ਸੀਗੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ? ਮਾਤਾ ਪਿਤਾ?
ਮਾਤਾ ਇੱਕ, ਪਿਤਾ ਇੱਕ, ਭਰਾ ਹੈਗਾ। ਭੈਣ ਹੈ ਨਹੀਂ ਸੀ, ਦੋ ਭਰਾ ਭਰਾ ਸੀਗੇ।
ਘਰ ਦੇ ਹਾਲਾਤ ਕਿੱਦਾਂ ਦੇ?
ਘਰ ਦੇ ਹਾਲਾਤ ਬਸ ਇਹਨਾਂ ਕੋਲੇ ਹੈਗੀ ਤਿੰਨ ਸਾਢੇ ਤਿੰਨ ਕਿੱਲੇ ਵਾਹਣ ਦੇ ਸੀ ਤੇ ਗਰੀਬੀ 'ਚ ਉੱਠ ਕੇ ਜੀ।
ਮਾਣ ਕਰਦੇ ਹੋ ਮਾਣ ਕਰਦੇ ਹੋ?
ਪੂਰਾ ਮਾਣ ਹੈ ਜੀ ਸਾਨੂੰ, ਸਾਡੇ ਪਿੰਡ ਨੂੰ, ਸਾਰੇ ਅਨਮੋਲ ਨੂੰ, ਮਿਰਜ਼ਾ ਪੱਤੇ ਨੂੰ ਪੂਰਾ ਮਾਣ ਹੈ ਸਾਡੇ ਇਸ ਪਿੰਡ ਦਾ, ਜੋ ਕਿ ਬਹੁਤ ਘ- ਘਾਟਾ ਦਾ ਪੂਰਾ ਨਹੀਂ ਹੋ ਸਕਦਾ ਖੈਰ ਜੋ ਹੋਇਆਗਾ, ਪਰ ਤੁਹਾਨੂੰ ਪਤਾ ਹੀ ਹੈ।
ਪੂਰੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਲੋਕ
ਪੂਰੀ ਸੋਗ ਦੀ ਲਹਿਰ ਹੈ ਜੀ ਸਾਰੇ ਪਿੰਡ ਦੇ ਵਿੱਚ, ਪੂਰੀ ਸੋਗ ਦੀ ਲਹਿਰ ਹੈ। ਘਰ ਵਿੱਚ ਰੋਟੀਆਂ ਪੱਕੀਆਂ, ਕਿਉਂਕਿ ਬਹੁਤ ਮੁੰਡਾ ਲਾਇਕ ਸੀ, ਬਹੁਤ ਸਿਆਣਾ ਮੁੰਡਾ ਸੀਗਾ।
ਅੰਤਿਮ ਸੰਸਕਾਰ ਕਿੰਨੇ ਕੁ ਵਜੇ ਦਾ ਟਾਈਮ?
ਅੰਤਿਮ ਸੰਸਕਾਰ ਅ, ਮੇਰੇ ਖਿਆਲ ਬਾਰਾਂ ਤਾਂ ਵੱਜੀ ਜਾਣਗੇ ਤਕਰੀਬਨ, ਕਿਉਂਕਿ ਪਰਿਕਰਮਾ ਕਰਨਗੇ ਸਾਰੇ ਪਿੰਡ ਦੇ ਆਲੇ ਦੁਆਲੇ ਜਾਣਗੇ ਉਹ ਕਰਨ।